ਕਾਧੀਆਂ ਪੁਲਿਸ ਨੇ ਨਾਲੇ ਵਿੱਚੋਂ ਨੌਜਵਾਨ ਦੀ ਲਾਸ਼ ਮਿਲਣ ਦੀ ਗੁੱਥੀ ਸੁਲਝਾਈ ਸੀਸੀਟੀਵੀ ਨੇ ਕਾਤਲਾਂ ਦੀ ਖੋਲੀ ਪੋਲ ਜੀ ਹਾਂ ਕਾਧੀਆਂ ਬਟਾਲਾ ਰੋਡ ਤੇ ਜੋ ਕੱਲ ਸਾਹਿਲ ਨਾਂ ਦੇ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਚ ਲਾਸ਼ ਮਿਲੀ ਸੀ ਕਾਧੀਆਂ ਦੇ ਐਸਐਚਓ ਬਗਵਿੰਦਰ ਸਿੰਘ ਵੱਲੋਂ ਇਸ ਕੇਸ ਵਿੱਚ ਮੁਸਤਦੀ ਦਿਖਾਉਂਦੇ ਆ 24 ਘੰਟਿਆਂ ਵਿੱਚ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਇੱਕ ਔਰਤ ਸਮੇਤ 8 ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਜਿਨ੍ਹਾਂ ਵਿੱਚੋਂ 5 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ 3 ਦੋਸ਼ੀ ਅਜੇ ਵੀ ਫਰਾਰ ਦੱਸੇ ਜਾ ਰਹੇ ਨੇ ਨੌਜਵਾਨ ਦੀ ਲਾਸ਼ ਨੂੰ ਦੋਸ਼ੀਆਂ ਵੱਲੋਂ ਰਿਹੜੀ ਉੱਤੇ ਲਾਦ ਕੇ ਸੁੱਟਣ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਆ ਡੀਐਸਪੀ ਰਜੇਸ਼ ਕੱਕੜ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਸਾਹਿਲ ਨਸ਼ੇਦادی ਸੀ ਮ੍ਰਿਤਕ ਸਾਹਿਲ ਨੇ ਸਾਥੀਆਂ ਨਾਲ ਕੀਤੇ ਘਰ ਵਿੱਚ ਬੈਠ ਕੇ ਨਸ਼ਾ ਕੀਤਾ ਸੀ ਜੋ ਕਿ ਤੇ ਨਸ਼ਾ ਵਿਆਦਾ ਕਰਨਕਾਰ ਕੇ ਉਸ ਦੀ ਮੌਤ ਹੋ ਗਈ ਜਿਸ ਦੀ লাশ ਨੂੰ ਖੁਰਦਪੁਰਦ ਕਰਨ ਲਈ ਉਸ ਦੇ ਸਾਥੀਆਂ ਵੱਲੋਂ ਰਿਹੜੀ ਉੱਤੇ ਉਸ ਦੀ লাশ ਨੂੰ ਲੱਦ ਕੇ ਬਟਾਲਾ ਰੋਡ ਸੜਕ ਦੇ ਉੱਤੇ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ ਸੀ ਐਸ ਐਚਓ ਬਲਵਿੰਦਰ ਸਿੰਘ ਵੱਲੋਂ ਮੁਸਤੈਦੀ ਦਿਖਾਉਂਦੇ ਆ ਇਸ ਕੇਸ ਵਿੱਚ 8 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਵਿੱਚੋਂ 5 ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ 3 ਅਜੇ ਵੀ ਫਰਾਰ ਨੇ ਦੋਸ਼ੀਆਂ ਉੱਪਰ 302 ਅਤੇ 4 ਧਾਰਾਵਾਂ ਲਗਾ ਕੇ ਪੜਚਾਅ ਦਰਜ ਕੀਤਾ ਗਿਆ ਮਾਨਯੋਗ ਐਸ ਐਸ ਪੀ ਬਟਾਲਾ ਸ਼੍ਰੀਮਤ ਸ਼੍ਰੀ ਅਸ਼ਵਨ ਗੋਟਿਆਲ ਆਈਪੀਐਸ ਦੇ ਨਿਸ਼ਾਨਦੇਸ਼ ਤੇ ਜਿਹੜੇ ਸਾਡੇ ਐਸਪੀ ਸ਼੍ਰੀ ਹਰਮਿੰਦਰ ਸਿੰਘ ਜੀ ਬੀਪੀਐਸ ਬੀ ਨੇ ਜਿਹੜੇ ਸਾਡੇ ਉਹਨਾਂ ਦੇ ਨਿਸ਼ਾਨਦੇਸ਼ ਤੇ ਐਸਐਚਓ ਕਾਦੀਆ ਬਲਵਿੰਦਰ ਸਿੰਘ ਵੱਲੋਂ ਬੜੀ ਸਖਤ ਮੇਰ ਨਾਲ ਤੇ ਜਿਹੜੇ ਟੈਕਨੀਕਲ ਐਵੀਡੈਂਸ ਨੂੰ ਨਾਲ ਸਪੋਰਟ ਲਿਆਦੇ ਹੋયા ਇੱਕ ਪਰਚਾ ਜਿਸ਼ਟ ਹੋਇਆ ਸੀ ਇਥੇ ਪਰਚਾ ਨੰਬਰ 28302 ਦਾ ਉਸ ਦੇ ਵਿੱਚ ਉਦੇ ਸਾਰੇ ਜਿਹੜੇ ਦੋ ਜਿਹੜੇ ਪੰਜ ਦੋਸ਼ੀ ਐ ਉਸ ਨੂੰ ਐਗਨਸਪੋਰਟ ਨਾਲ ਗ੍ਰਿਫਤਾਰ ਕੀਤਾ ਇਹ ਵਕੂਆ ਇਤਰਾ ਹੋਇਆ ਸੀ ਕਿ ਮਿਤੀ 24 22/4 ਨੂੰ ਇੱਕ ਨੌਜਵਾਨ ਦੀ ਲਾਸ਼ ਕਪੜੇ ਦੇ ਲਿਬੀਟੀ ਹੋਈ ਨਾਲੇ ਜੋ ਮਿਲੀ ਸੀ ਉਸ ਬਾਅਦ ਜਿਹੜ ਉਸ ਦੇ ਪਿਤਾ ਨੇ ਉਸ ਦੀ ਲਾਸ਼ ਨੂੰ شناخت ਕਰਦੇ ਹੋਇਆ ਆਪਣਾ ਬਿਆਨ ਐਸਟੋਪਾ ਡਿਸਟ੍ਰੀਕਟ ਕਰਾਇਆ ਸੀ ਕਿ ਉਸ ਦਾ ਜਿਹੜਾ ਬੇਟਾ ਸਾਹਿਲ ਹੈ ਮ੍ਰਿਤਕ ਜਿਹੜਾ ਵਾ ਉਹ ਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨਾਲ ਬਾਜ਼ਮਾਰਨ ਤੇ ਇੱਕ ਰੋਬਰ ਗਿਆ ਸੀ ਤੇ ਉਦੋਂ ਤੋਂ ਬਾਅਦ ਉਹ ਘਰ ਨਹੀਂ ਆਇਆ ਨੈਕਸਟ ਡੇ ਉਹਨੇ ਜਿਉ ਲਾਸ਼ ਦੀ ਵੇਕਸ਼ਨਾਤ ਕਰਕੇ ਆਪਣਾ ਪਰਚਾ ਰਿਸਟਰ ਕਰਾਇਆ 302 ਦਾ ਉਸ ਦੀ ਪਰਚਾ ਰਿਸਟਰ ਕਰਨ ਤੋਂ ਬਾਅਦ ਐਸਐਚਓ ਨੇ ਆਪਣੀ ਜੀਆਫਸਰ ਦੀ ਡਾਇਰੈਕਸ਼ਨਸ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਪੂਤੀ ਸ਼ਮਿਲ ਲਿਆਂਦਾ ਸਾਰੇ ਇਲਾਕੇ ਵਿੱਚ ਜਿਹੜੇ ਦੋਸ਼ੀਆ ਸੀ ਉਹਨਾਂ ਦੀ ਭਾਲ ਕੀਤੀ ਤੇ ਜਿਹੜੀ ਟੈਕਨੀਕਲ ਸਪੋਰਟ ਲਈ ਸਾਇੰਟਿਫਿਕ ਸਪੋਰਟ ਲਈ ਹਿਊਮਨ ਰਿਸੋਰਸ ਨੂੰ ਉਹਨਾਂ ਯੂਜ਼ ਕੀਤਾ ਉਸ ਤੋਂ ਗੱਲ ਇਹ ਸਾਹਮਣੇ ਆਈ ਹੈ ਕਿ ਉਹ ਜਿਹੜਾ ਮ੍ਰਿਤਕ ਸੀ ਉਸ ਨੂੰ ਜਿਹੜੇ ਉਹਦੇ ਦੋ ਸਾਥੀ ਸੀ ਜੈਜੀ ਤੇ ਐਮੀ ਉਹਨਾਂ ਨੇ ਕੁਝ ਨਸ਼ੇ ਦੀ ਚੀਜ਼ ਦਿੱਤੀ ਸੀ ਉਸ ਦੇ ਦੋ ਜਿਹੜੇ ਦਸਤੂਜ ਸਾਥੀ ਵਿਸ਼ਾਲ ਖੁੱਡਾ ਤੇ ਚੁੰਗਾ ਤੇ ਸਾਹਿਲ ਜਿਹੜਾ ਮ੍ਰਿਤਕ ਹੈ ਉਸ ਤੋਂ ਬਾਅਦ ਕੁਝ ਜਿਹੜੀ ਕੁਝ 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 ਗ੍ਰਾਮ ਜਿਹੜੀ ਚੀਜ਼ ਉਹ ਜਿਹੜੇ ਨਸ਼ਾ ਸੀ ਉਹਨੂੰ ਪੀਣ ਵਾਸਤੇ ਸਾਹਿਲ ਹੁੰਦੇ ਦਿੱਤਾ ਤੇ ਜਿਹੜਾ ਸਾਹਿਲ ਸੀ ਉਹ ਹਾਲ ਕਾਦੀਆਂ ਦੇ ਹੀ ਇੱਕ ਵਿਅਕਤੀ ਹੈ ਪੋਪੀ ਨਾਮ ਦਾ ਬੋਬੀ ਉਸਦੇ ਘਰ ਗਿਆ ਉਥੇ ਪੋਪੀ ਇਲਿਸ ਇਲਿਸ ਬੋਬੀ ਨੇ ਉਸ ਨੂੰ ਜਿਹੜਾ ਨਸ਼ਾ ਦਾ ਕੋਈ ਜਿਹੜਾ ਨਸ਼ਾ ਹੈ ਇੰਜੈਕਸ਼ਨ ਵਗੈਰਾ ਉਹਦੀ ਨੂੰ ਕੋਈ ਆਪ ਲਗਾ ਕੋਈ ਉਹਨੂੰ ਲਗਾਇਆ ਉਸ ਨਾਲ ਉਹਦੀ ਓਵਰਡੋਜ਼ ਨਾਲ ਜਾਂ ਗਲਤ ਤਰੀਕੇ ਨਾਲ ਇਛਾ ਲਗਾਉਣਾ ਉਸਦੇ ਘਰ ਉਹਦੀ ਮੌਤ ਹੋ ਗਈ ਉਹਨਾਂ ਨੇ ਦੂਜੀ ਗਲਤੀ ਇਹ ਕਰ ਦਿੱਤੀ ਕਿ ਨਾ ਇਸ ਬਾਰੇ ਉਹਦੇ ਪਰਿਵਾਰ ਨੂੰ ਦੱਸ ਦਿੱਤੀ ਤੇ ਨਾ ਹੀ ਪੁਲਿਸ ਨੂੰ ਦੱਸ ਦਿੱਤੀ ਉਹਦੇ ਉਹਦੇ ਜਿਹੜੇ ਉਹਦਾ ਫਾਦਰ ਤੇ ਉਹਦੀ ਮਾਤਾ ਜਿਹੜੀ ਉਹਦੀ ਮਾਤਾ ਰਾਣੀ ਤੇ ਉਹਦਾ ਫਾਦਰ ਰਾਜੂ ਉਸਨਾਂ ਨੇ ਉਹਨਾਂ ਨੇ ਜਿਹੜੀ ਕਤਲ ਕੀਤੀ Laash ਨੂੰ ਖੁਰਦਬੁਦ ਕਰਨ ਲਈ ਇੱਕ ਰੇੜੀ ਦਾ ਸਹਮਾਲ ਕੀਤਾ ਤੇ Laash ਨੂੰ ਕਪੜੇ ਵਿੱਚ ਲਮੇਟ ਕੇ ਥਾਣੇ ਕਾਦੀਆਂ ਦਾ ਏਰੀਆ ਜਿਹੜਾ ਪੈਂਦਾ ਹੈ ਬਟਾਲਾ ਰੋਡ ਤੇ ਬੋਗਰਾ ਟਰਮਗੰਡੇ ਲਾਗੇ ਨਾਲੀ ਵਿੱਚ ਸੁੱਟਾਇਆ ਇਹਦੇ ਵਿੱਚ ਤਫਤੀਸ਼ ਨੂੰ ਕਾਫੀ ਸੀਰੀਅਸਲੀ ਲੈਂਦੇ ਆ ਹੋયા ਜਿਹੜੇ ਇਸ ਮੁਕੱਦਮੇ ਦੇ ਪੰਜੇ ਦੋਸ਼ੀ ਨੇ ਜੱਜ ਜੀ ਗਿਲਸ ਮਨਜੀਤ ਐਮੀ ਗਿਲਸ ਅਮਰਿਤ ਤੇ ਉਸ ਦੇ ਨਾਲ ਜਿਹੜੇ ਰਾਣੀ ਉਸ ਦਾ ਜਿਹੜਾ ਜਿਹੜਾ ਹਸਬੰਡ ਰਾਜੂ ਤੇ ਮੇਨ ਦੋਸ਼ੀ ਪੋਪੀ ਉਹ ਗ੍ਰਿਫਤਾਰ ਕਰ ਲਏ ਗਏ ਨੇ ਤੇ ਮੇਰੀ ਜੋ ਹੜੀਆਂ ਸਰក្តਤਾਆਂ ਨੇ ਹਨ ਉਹ ਮਾਨਦਗੈਸਿਪ ਸਾਹਿਬ ਵੱਲੋਂ ਉਸ ਨੂੰ ਮੈਂ ਆਪ ਨਹੀਂ ਸਾਨੂੰ ਕਰਵੇ ਕਰਦਾ ਵਾਂ ਤੇ ਨਸ਼ਾ ਵੇਚਣ ਜਾਂ ਨਸ਼ੇ ਦੀ ਜਿਹੜੀ ਕਮਾਈ ਖਾਣ ਵਾਲਾ ਉਸ ਨੂੰ ਬਿਲ ਬਖਸ਼ਿਆ ਨਹੀਂ ਜਾਵੇਗਾ ਕਾ ਕਿ ਇਹੋ ਜਿਹੇ ਵਾਰਦਾਤਾਂ ਦੁਹਰਾ ਨਾ ਹੋਣ ਕਿਸੇ ਦਾ ਘਰ ਨਾ ਹੋ ਜੜੇ ਤੇ ਸਖਤ ਹਦਾਇਤ ਹੈ ਇਹੋ ਜੀ ਕੰਮਾਂ ਤੋਂ ਬਾਜ ਜਾਓ ਤੇ ਪੁਲਿਸ ਦਾ ਸਾਥ ਦਿਓ ਕਿੰਨੇ ਚਿਰ ਚੱਲੂ ਕੀਤਾ ਇਹ ਪੁਲਿਸ ਨੂੰ ਤਲਾਸ਼ ਮਿਲਣ ਤੋਂ ਜਿਹੜੀ ਸਾਰੀ ਕਾਰਵਾਈ ਹੈ ਇਨ 24 ਆਵਰਸ ਹੋਈ ਹੈ ਇਸ ਕਰਕੇ ਹਰਜੀ ਕਾਦੀਆਂ ਪੁਲਿਸ ਹੈ ਇਹ ਸਾਹਬਾਂ ਦੀ ਹੱਕਦਾਰ ਹੈ ਇਸ ਵਿੱਚ ਕਿੰਨੇ ਦੋਸ਼ੀ ਨੇ ਟੋਟਲ ਜਿਹੜੇ 8 ਦੋਸ਼ੀ ਨੇ 5 ਗ੍ਰਫਤਾਰ ਹੋ ਗਏ ਨੇ ਜਿਹੜੇ ਦੋ ਆ ਜਿਹੜੇ ਬਾਕੀ ਤਿੰਨ ਨੇ ਉਹ ਹੀ ਜਲਦੀ ਰਿਸਤਾ ਕਰ ਲੈਣੇ ਇਹਨਾਂ ਉਤੇ 302 202 34 ਆਈਪੀਸੀ ਤੋਂ 29 ਐਮਪੀਸ ਦਾ ਐਨਡੀਪੀਸ ਦਾ ਪਰਚੇਸਟ ਦਿੱਤਾ ਗਿਆ ਇਸਾਰੇ ਇਸ ਏਰੀਆ 'ਚ ਕਾਫੀ ਰਿਸ਼ੇਨਾ ਕੰਪਲੈਕਸ ਆ ਰਿਹਾ ਤੇਸੀ ਵਧ ਗਈ ਹੈ ਤੇ ਵਰਕੀ ਸਪੈਸਿਫਾਈਡ ਇਸ ਦੇ ਬਾਰੇ ਵੀ ਇਸ ਦੇ ਬਾਰੇ ਮੇਰੀ ਸਾਰੇ ਇਲਾਕਿਆਂ ਨੂੰ ਇੱਕ ਜਿਹੜੇ ਨਸ਼ਾ ਕਰਦੇ ਦੇ ਵੇਚਣ ਵਾਲੇ ਉਹਨਾਂ ਨੂੰ ਆਰਡਿੰਗ ਆ ਉਹਨੋ ਜਿੱਤਰਾ ਇਹੋ ਜੇ ਕਾਰਬਨ ਜੇ ਵਹੀ ਗੱਲ ਹੋਏਗੀ ਜਾਂ ਕੋਈ ਹੋਰ ਜਾਂ ਕੰਮ ਹੱਟ ਜਿਹੜਾ ਕਾਬੂ ਆਏਗਾ ਉਨੂੰ ਸੀ ਗ੍ਰਫਤਾ ਕਰਕੇ ਸਭ ਤੋਂ ਸਖਤ ਸਜ਼ਾ ਦੇਵਾਂਗੇ ਤੁਸੀਂ ਤੇ ਜਿਹੜੇ ਇਲਾਕੇ ਦੇ ਮੋਤਵਰ ਨੇ ਜਿਹੜੇ ਇਲਾਕੇ ਜਿਹੜੇ ਜਿਹੜੇ ਕੋਈ ਇਨਫੋਰਮ ਨਾ ਕਰਨ ਵਾਲੇ ਨੇ ਉਹਨਾਂ ਸੱਚੀ ਤਲਾ ਦੇਣ ਉਹ ਜਿਹੜੀ ਉਹਨਾਂ ਦੀ ਜਿਹੜੀ ਪਛਾਣ ਹੈ ਉਹ ਗੁੱਤ ਰਖੀ ਜਾਵੇਗੀ ਤੇ ਜਿਹੜੇ ਨਾ ਹੱਥ ਵਿੱਥਣ ਵਾਲੇ ਆ ਉਹਨਾਂ ਖਿਲਾਫ ਸਜ਼ਾ ਦਿੱਤੀ ਜਾਵੇਗੀ